ਦੇਖੋ, ਅੰਮ੍ਰਿਤਪਾਲ ਦੇ ਨਾਲ ਜਿਸ ਕਿਸੇ ਦੀ ਦੁਸ਼ਮਣੀ ਆ, ਜਿੱਦੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਗਿਆ, ਉਹਦੇ ਕੱਢ ਲਿਓ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਨਾ ਤੰਗ ਪਰੇਸ਼ਾਨ ਕਰੋ, ਨਾ ਉਹਨਾਂ ਦੇ ਨਾਲ ਖਾਓ, ਨਾ ਕੰਧਾਂ ਵਿੱਚ ਟੱਕਰਾਂ ਮਾਰੋ। ਗੱਲ ਆਪਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਕਰਨੀ ਹੈ, ਇਸੇ ਮੁੱਦੇ ਤੇ ਕਰਨੀ ਆ ਕਿ ਲੋਕਾਂ ਵੱਲੋਂ ਅਜੇ ਵੀ ਢਿੱਡ ਨਹੀਂ ਭਰਿਆ, NSA ਲਗਾ ਕੇ, ਯੂਆਪਾ ਲਗਾ ਕੇ ਅੱਜ ਵੀ ਢਿੱਡ ਨਹੀਂ ਭਰਿਆ ਤੇ ਉਸ ਦੇ ਪਰਿਵਾਰ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ, ਕਿਉਂਕਿ ਜਿਹੜਾ ਲਗਾਤਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਸਿੱਖ ਕੌਮ ਦੁਵਿਧਾ ਵਿੱਚ ਆ, ਚਿੰਤਾ ਦੇ ਵਿੱਚ ਆ। ਮਸਾਂ ਇੱਕ ਆਸ ਬੱਝੀ ਸੀ ਸਿੱਖ ਕੌਮ ਨੂੰ, ਸਦੀਆਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਆਇਆ ਤੇ ਉਹਨੇ ਜਿਹੜਾ ਆ ਕੇ ਗੱਲ ਜਿਹੜੀ ਪੰਜਾਬ ਤੇ ਪੰਜਾਬੀਅਤ ਦੀ ਕੀਤੀ ਤੇ ਜਿਹੜਾ ਅੰਮ੍ਰਿਤ ਛਕਾਉਣ ਦੀ ਗੱਲ ਕੀਤੀ ਤੇ ਨਸ਼ੇ ਛਡਾਉਣ ਦੀ ਗੱਲ ਕੀਤੀ, ਉਹ ਤੁਹਾਡੇ ਸਾਹਮਣੇ ਆ, ਸਾਡੇ ਵੀ ਸਾਹਮਣੇ ਆ, ਜੋ ਸਰਕਾਰਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਕੀਤਾ ਤੇ ਜੋ ਅੱਜ ਕਰ ਰਹੀਆਂ ਨੇ। ਇਹ ਸਰਕਾਰਾਂ ਚਾਹੁੰਦੀਆਂ ਨੇ ਕਿ ਸਿੱਖ ਤਾਂ ਪਾਗਲ ਨੇ, ਕਿ ਇਹਨਾਂ ਨੇ ਤਾਂ ਸਾਨੂੰ ਵੋਟ ਪਾ ਹੀ ਦੇਣੀ ਆ। ਤੇ ਉਹ ਵੋਟਾਂ ਕਿਹਦੀਆਂ ਹਥਿਆਉਣਾ ਚਾਹੁੰਦੇ ਆ, ਕਿਹਦੀਆਂ ਲੈਣਾ ਚਾਹੁੰਦੇ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਸਰਕਾਰਾਂ ਨੂੰ ਪਤਾ ਹੈਗਾ ਕਿ ਸਰਕਾਰਾਂ ਕਿਵੇਂ ਵੰਡ ਕੇ ਸਿੱਖਾਂ ਨੂੰ ਆਪਸ ਦੇ ਵਿੱਚ ਪਹਿਲਾਂ ਤੋੜਿਆ ਜਾਂਦਾ, ਉਹਨਾਂ ਨੂੰ ਮਰੋੜਿਆ ਜਾਂਦਾ, ਫਿਰ ਉਹਨਾਂ ਤੋਂ ਨਾਲੇ ਵੋਟਾਂ ਲੈਤੀਆਂ ਜਾਂਦੀਆਂ, ਨਾਲੇ ਉਹਨਾਂ ਨੂੰ ਕੁੱਟਿਆ ਜਾਂਦਾ, ਨਾਲੇ ਲੁੱਟਿਆ ਜਾਂਦਾ। ਇਹ ਕਹਾਣੀ ਪਾੜੋ ਅਤੇ ਰਾਜ ਕਰੋ ਦੀ ਨੀਤੀ ਜਿਹੜੀ ਆ, ਇਹ ਸਦੀਆਂ ਤੋਂ ਚੱਲਦੀ ਆ ਰਹੀ ਆ। ਤੇ ਇਸੇ ਬਾਬਤ ਜਿਹੜੀ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਮੁੱਦੇ ਤੇ ਆਪਾਂ ਗੱਲਬਾਤ ਕਰਨੀ ਆ। ਹੁਣ ਭਾਈ ਅੰਮ੍ਰਿਤਪਾਲ ਸਿੰਘ, ਵਕੀਲ ਮਾਨ ਸਿੰਘ ਖਾਰਾ ਸਾਹਿਬ ਦੀ ਆਪਾਂ ਇੱਕ ਅੱਜ ਮੈਂ ਵੀਡੀਓ ਸੁਣੀ, ਉਹਨਾਂ ਨੇ ਵੀ ਬੜਾ ਦੁੱਖ ਜ਼ਾਹਰ ਕੀਤਾ ਕਿ ਜਮਹੂਰੀਅਤ ਦਾ ਜਿਹੜਾ ਹੱਕ ਆ ਤੇ ਉਹਨਾਂ ਉੱਤੇ ਜਿਹੜਾ ਕਿ ਡਾਕਾ ਮਾਰਿਆ ਜਾ ਰਿਹਾ ਸਰੇਆਮ, ਜਿਹੜਾ ਕਿ ਅੰਮ੍ਰਿਤਪਾਲ ਸਿੰਘ ਨਾਲ ਧੱਕਾ ਕੀਤਾ ਜਾ ਰਿਹਾ, ਜਦੋਂ ਕਿ ਰਸ਼ੀਦ ਇੰਜੀਨੀਅਰ ਜੋ ਬਾਰਾਮੂਲਾ ਤੋਂ ਜਿੱਤਿਆ ਸੀ, ਉਹਨਾਂ ਉੱਤੇ ਵੀ ਯੂਆਪਾ ਲੱਗਿਆ ਹੋਇਆ ਕਾਨੂੰਨ ਤੇ ਉਹਨਾਂ ਨੂੰ 2 ਦਿਨ ਦੀ ਪੈਰੋਲ ਮਿਲ ਸਕਦੀ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੇ ਵਿੱਚ ਕਿਉਂ ਦੇਰੀ ਕੀਤੀ ਜਾਂਦੀ ਹੈ ਤੇ ਕਿਉਂ ਬਾਰ-ਬਾਰ ਜਿਹੜਾ ਕੋਰਟਾਂ ਦੇ ਹਾੜੇ ਜਾਂ ਆਪਾਂ ਕਹਿ ਦਈਏ ਕਿ ਕੋਰਟਾਂ ਦੇ ਚੱਕਰ ਕਢਾਏ ਜਾਂਦੇ ਆ, ਕਿਉਂ ਕਮੇਟੀਆਂ ਬਣਾਈਆਂ ਜਾਂਦੀਆਂ ਨੇ? ਤੇ ਬੜੀ ਚਿੰਤਾ ਵਾਲੀ ਗੱਲ ਆ ਤੇ ਖਾਸ ਕਰਕੇ ਪੰਜਾਬ ਦੇ ਸਿੱਖਾਂ ਦੇ ਲਈ। ਪਰ ਸਿੱਖ ਕੌਮ ਇਹ ਸਮਝ ਹੀ ਨਹੀਂ ਰਹੀ, ਪਤਾ ਨਹੀਂ ਕੀ ਇਹਨਾਂ ਦੇ ਆਪਾਂ ਕਹਿ ਦਈਏ ਕਿ ਮੂਧਾ ਦਿਮਾਗ ਤੇ ਕਹਿੰਦੀ ਇੱਕ ਠੀਕਰਾ ਵੱਜਿਆ ਹੋਇਆ ਗਾ।
ਜਿਨ੍ਹਾਂ ਦੇ ਨਾਲ ਧੱਕੇਸ਼ਾਹੀਆਂ ਹੋਈਆਂ ਨੇ, ਜਿਨ੍ਹਾਂ ਦੇ ਖਾੜਕੂਵਾਦ ਦੀ ਪੂਛ ਲੱਗੀ ਆ, ਮੈਂ ਸਿੱਧਾ ਕਹਿ ਦੇਵਾਂ, ਜਿਹੜੇ ਕਿ ਖਾੜਕੂ ਸੰਘਰਸ਼ ਵਿੱਚ ਰਹੇ ਨੇ, ਉਹਨਾਂ ਨੂੰ ਤਾਂ ਘੱਟੋ ਘੱਟ ਪਤਾ ਗਾ ਕਿ ਡੀਪ ਸਟੇਟ ਕਿਵੇਂ ਤੁਹਾਨੂੰ ਪਾੜ ਕੇ, ਕਿਵੇਂ ਖੇਡ ਕੇ ਤੁਹਾਡੇ ਨਾਲ ਜ਼ੁਲਮ ਅੱਤਿਆਚਾਰ ਕਰਦੀ ਆ ਰਹੀ ਆ ਤੇ ਕਰਦੀ ਰਹੀ ਆ, ਤੁਹਾਨੂੰ ਤਾਂ ਪਤਾ ਗਾ। ਤੁਸੀਂ ਫੇਰ ਉਸ ਦੇ ਚੁਗਲ ਦੇ ਵਿੱਚ ਫਸ ਰਹੇ ਹੋ। ਤੁਹਾਨੂੰ ਤੋੜਿਆ ਮਰੋੜਿਆ ਜਾ ਰਿਹਾ ਹੈਗਾ। ਤੁਹਾਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਤੋੜਿਆ? ਕਿ ਜੀ ਅੰਮ੍ਰਿਤਪਾਲ ਸਿੰਘ ਦੇ ਬੰਦਿਆਂ ਨੇ ਜਾਂ ਅੰਮ੍ਰਿਤਪਾਲ ਸਿੰਘ ਨੇ ਲਿਸਟ ਬਣਾ ਲਈ, 20 ਬੰਦਿਆਂ ਦੀ ਬਣਾ ਲਈ, ਜਾਂ ਜਨਤਕ ਕਰਦੀ ਸਰਕਾਰ, ਜਨਤਕ ਕਰਦੀ ਪ੍ਰਸ਼ਾਸਨ, ਜਨਤਕ ਕਰਦਾ ਇਹੋ ਜਿਹੀਆਂ ਚੀਜ਼ਾਂ। ਇਹ ਸਾਰਾ ਇੱਕ ਪ੍ਰੋਪੋਗੰਡਾ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਵੀ ਚਲਾਇਆ ਜਾ ਰਿਹਾ ਹੈਗਾ। ਰੱਜ ਕੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ, ਪਰ ਲੋਕ ਨੇ ਜਿਹੜੇ ਪੰਜਾਬ ਦੇ, ਉਹ ਬਹੁਤ ਸਿਆਣੇ ਹੋ ਚੁੱਕੇ ਨੇ। ਅੱਜ ਬੱਚਾ ਬੱਚਾ, ਇੰਟਰਨੈਟ ਦਾ ਜ਼ਮਾਨਾ ਗਾ, ਸੋਸ਼ਲ ਮੀਡੀਆ ਦਾ ਜ਼ਮਾਨਾ ਗਾ। ਅੱਜ ਦੀ ਕਹੀ ਗੱਲ ਹਜ਼ਾਰਾਂ ਕਿਲੋਮੀਟਰ ਕੋਹਾਂ ਸਮੁੰਦਰ ਵਾਂਗ ਆ। ਇੱਕ ਅੱਜ ਗੱਲ ਇੱਥੇ ਕਹਿਤੀ, ਜਿਹੜੀ ਗੱਲ ਮੂੰਹ ਦੇ ਵਿੱਚੋਂ ਕੇਰਾਂ ਨਿਕਲ ਗਈ, ਜਿਹੜੀ ਯੂਟਿਊਬ, ਫੇਸਬੁੱਕ ਜਾਂ ਕਿਸੇ ਵੀ ਐਪ ਤੇ ਪੈ ਗਈ, ਤਾਂ ਉਹ ਜਿਹੜੀ ਕਿ ਉਹਨੇ ਚਲਿਆ ਜਾਣਾ ਅੱਗੇ, ਉਹ ਰੁਕਦੀ ਨਹੀਂ ਗੱਲ। ਤੇ ਇਹਨਾਂ ਸਾਡੇ ਜਿਹੜੇ ਨੌਜਵਾਨ ਨੇ, ਜਿਹੜਾ ਨੌਜਵਾਨ ਵਰਗ ਆ, ਉਹਨਾਂ ਨੂੰ ਪਤਾ ਲੱਗ ਚੁੱਕਿਆ ਹੈਗਾ, ਸਰਕਾਰਾਂ ਦੇ ਨੀਤੀਆਂ ਦਾ ਵੀ ਪਤਾ ਲੱਗ ਚੁੱਕਿਆ ਹੈਗਾ ਉਹਨਾਂ ਨੇ। ਅੱਜ ਸਰਕਾਰਾਂ ਬਾਰੇ, ਪ੍ਰਸ਼ਾਸਨ ਬਾਰੇ, ਲੋਕਾਂ ਬਾਰੇ, ਲੋਕ ਆਗੂਆਂ ਬਾਰੇ ਅੱਜ ਸਾਰਾ ਕੁਝ ਜਿਹੜਾ ਅੱਜ ਦਾ ਨੌਜਵਾਨ, ਅੱਜ ਦਾ ਜਿਹੜਾ ਯੂਥ ਆ, ਉਹ ਜਾਣਦਾ ਗਾ। ਠੀਕ ਆ ਕਿ ਜਿਹੜੇ ਸਾਡੇ ਅੱਜ ਵੀ ਜਿਨ੍ਹਾਂ ਨੂੰ ਅਸੀਂ ਬੁੱਢੇ ਠੇਰੇ ਕਹਿ ਦਈਏ, ਇਹ ਕੋਈ ਅਤਕਥਨੀ ਨਹੀਂ ਹੋਵੇਗੀ। ਇਹ ਸਾਡਾ ਰਾਜ ਭਾਗ ਸਾਡੇ ਹੀ ਬੁੱਢੇ ਠੇਰਿਆਂ ਨੇ, ਮੈਂ ਕਹਿੰਦਾ ਕਿ ਡੋਬਿਆ ਗਾ। ਅੱਜ ਤੁਹਾਨੂੰ ਮੈਂ ਪਹਿਲਾਂ ਵੀ ਇੱਕ ਵੀਡੀਓ ਸੁਣਾ ਕੇ ਹਟਿਆ ਗਾ। ਮੈਂ ਪਹਿਲਾਂ ਅੱਜ ਗੱਲ ਦੱਸੀ ਸੀ ਕਿ ਪਤਾ ਲੱਗਿਆ ਕਿ ਉਹ ਕੋਈ ਰਾਗੀ ਆ, ਕਹਿੰਦੇ ਨਾਨਕਸਰ ਦੇ ਵਿੱਚੋਂ, ਉਹ ਕਹਿ ਰਿਹਾ ਮਹਾਰਾਜਾ ਰਣਜੀਤ ਸਿੰਘ ਤੇ ਬੰਦਾ ਸਿੰਘ ਬਹਾਦਰ ਨੇ ਜੋ ਰਾਜ ਦਾ ਸੰਕਲਪ ਇੱਕ ਲਿਆ, ਇੱਕ ਰਾਜ ਭਾਗ ਦਾ ਜਿਹੜਾ ਆਪਾਂ ਮਾਣਿਆ ਗਾ ਮਹਾਰਾਜਾ ਰਣਜੀਤ ਸਿੰਘ ਦਾ, ਕਹਿੰਦੇ ਗੁਰੂਆਂ ਤੋਂ ਕਹਿੰਦੇ ਉਲਟ ਚੱਲੇ ਨੇ ਕਹਿੰਦੇ ਉਹ, ਫਿਰ ਉਹਨਾਂ ਨੂੰ ਕਹਿੰਦੇ ਸਜ਼ਾ ਭੋਗਣੀ ਪਈ। ਇੱਥੇ ਇਹੋ ਜਿਹੇ ਲੋਕ ਵੀ ਬੈਠੇ ਨੇ, ਤੁਹਾਡਾ ਬ੍ਰੇਨ ਵਾਸ਼ ਕਰਨ ਵਾਸਤੇ ਇਹੋ ਜਿਹੇ ਲੋਕ ਵੀ ਸੱਦੇ ਪਏ ਨੇ ਇਹਨਾਂ ਨੇ। ਹੁਣ ਜਿਹੜੇ ਤੁਸੀਂ ਆਹ ਬਾਬਿਆਂ ਦਾ ਠੱਗ ਤੁਰਿਆ ਫਿਰਦਾ ਗਾ, ਕੋਈ ਇੱਧਰ ਬਲਾਤਕਾਰੀ ਨਿਕਲਿਆ ਆਉਂਦਾ, ਕੋਈ ਫਲਾਨੇ ਥਾਂ ਬਲਾਤਕਾਰੀ ਨਿਕਲਿਆ ਆਉਂਦਾ ਗਾ। ਬਲਾਤਕਾਰੀ ਕਿਉਂ ਪਰੋਲਾਂ ਤੇ ਆ ਰਹੇ ਆ? ਸਰਕਾਰਾਂ ਦੇ ਪਿੱਠੂ ਨੇ ਉਹ, ਸਰਕਾਰਾਂ ਦੇ ਦੋਗਲੇ ਕਿਰਦਾਰ ਵਾਲੇ, ਸਰਕਾਰਾਂ ਦੇ ਟੌਟ ਕਹਿ ਦਈਏ ਸਿੱਧਾ ਪੰਜਾਬੀ ਦੇ ਵਿੱਚ।
ਉਹ ਪਿੱਠੂ ਨੇ, ਇਸ ਕਰਕੇ ਉਹਨਾਂ ਨੂੰ ਜਿਹੜੀਆਂ ਪਰੋਲਾਂ ਮਿਲਦੀਆਂ ਨੇ। ਇਸ ਕਰਕੇ ਜਿਹੜੇ ਬਲਾਤਕਾਰੀ ਪਖੰਡੀ ਨੇ, ਇਸ ਕਰਕੇ ਬਾਹਰ ਆ ਰਹੇ ਨੇ। ਸਿੰਘ ਕਿਉਂ ਨਹੀਂ ਆ ਰਹੇ? 30-30 ਸਾਲਾਂ ਤੋਂ, 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਅੱਜ ਸੜ ਰਹੇ ਨੇ। ਉਹ ਉਹਨਾਂ ਨੇ ਕਿਸੇ ਦੀ ਈਨ ਨਹੀਂ ਮੰਨੀ, ਨਾ ਅੱਗੇ ਕਿਸੇ ਦੇ ਝੁਕਿਆ, ਨਾ ਸਰਕਾਰਾਂ ਦੇ ਝੁਕੇ ਆ। ਸਰਕਾਰਾਂ ਕਹਿੰਦੀਆਂ ਕਿ ਤੁਸੀਂ ਮਾਫੀ ਮੰਗ ਲਓ, ਬੇਅੰਤ ਦੇ ਜਿਹੜਾ ਬੇਅੰਤਾ ਬੁੱਚੜ ਮਾਰਿਆ ਸੀ। ਸਿੰਘਾਂ ਦਾ ਇੱਕੋ ਜਵਾਬ ਸੀ, ਫਾਂਸੀ ਤੇ ਚੜ੍ਹ ਜਾਵਾਂਗੇ ਪਰ ਮਾਫੀ ਨਹੀਂ ਮੰਗਦੇ। ਇਹ ਆ ਸਿੱਖ ਕੌਮ ਆ, ਇਹ ਗੁਰੂ ਗੋਬਿੰਦ ਸਿੰਘ ਦੀ ਸਾਜੀ ਹੋਈ ਕੌਮ ਆ। ਇਹਨੂੰ ਕੋਈ ਡਰਾ ਨਹੀਂ ਸਕਦਾ, ਇਹਨੂੰ ਕੋਈ ਝੁਠਲਾ ਨਹੀਂ ਸਕਦਾ। ਠੀਕ ਆ ਕਿ ਸਾਡਿਆਂ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਨਾਲ ਕਹਿਣਾ ਪੈ ਰਿਹਾ, ਬਹੁਤ ਦਰਿੰਦੇ ਲੋਕ ਪੈਦਾ ਹੋ ਚੁੱਕੇ ਨੇ, ਬਹੁਤ ਕਮੀਨੇ ਲੋਕ ਵੜ ਚੁੱਕੇ ਨੇ। ਇਸ ਕਰਕੇ ਸਾਡਾ ਅੱਜ ਜੋ ਸੱਤਿਆਨਾਸ਼, ਅੱਜ ਜੋ ਸਾਡਾ ਘਾਣ ਹੋ ਰਿਹਾ ਸਿੱਖੀ ਦਾ, ਜੋ ਅੱਜ ਸਾਡੇ ਹਾਲਾਤ ਬਣ ਰਹੇ ਨੇ, ਨਾ ਸਾਨੂੰ ਸਰਕਾਰਾਂ ਕੁਛ ਕਰ ਸਕਦੀਆਂ ਸੀ, ਨਾ ਕੋਈ ਹੋਰ ਕੁਛ ਕਰ ਸਕਦਾ ਸੀ। ਜਦੋਂ ਵੀ ਸਾਨੂੰ ਡੋਬਿਆ, ਜਦੋਂ ਵੀ ਸਾਨੂੰ ਮਾਰਿਆ, ਉਹ ਆਪਣਿਆਂ ਨੇ ਮਾਰਿਆ, ਜਿਹਨੂੰ ਅਸੀਂ ਆਪਣੇ ਮੰਨ ਬੈਠੇ ਹਾਂ। ਅੱਜ ਵੀ ਅਸੀਂ ਕਈਆਂ ਨੂੰ ਕਹਿੰਦੇ ਹਾਂ ਕਿ ਭਰਾ ਮਾਰੂ ਜੰਗ, ਭਰਾ ਭਰੂਪ ਕੋਈ ਨਹੀਂ ਉਹ ਸਾਡੇ, ਜਿਹਨੂੰ ਤੁਸੀਂ ਭਰਾ ਮੰਨੀ ਬੈਠੇ ਹੋ, ਉਹ ਤੁਹਾਡੇ ਦੁਸ਼ਮਣ ਨੇ। ਉਹਨਾਂ ਨਾਲ ਤੁਸੀਂ ਸੰਧੀ ਕਰਨੀ, ਉਹ ਵੀ ਤੁਹਾਡੇ ਲਈ ਜਿਹੜਾ ਕਿ ਆਉਣ ਵਾਲਾ ਸਮਾਂ ਮਾੜਾ ਹੀ ਆ। ਜਿੰਨਾ ਇਹ ਲੋਕ ਨੇ ਜ਼ਹਿਰ ਉਗਲ ਰਹੇ ਨੇ ਸਿੱਖ ਕੌਮ ਦੇ ਵਿੱਚ ਪੈਦਾ ਹੋ ਕੇ ਸਿੱਖਾਂ ਦੇ ਖਿਲਾਫ ਚੰਦ ਪੈਸਿਆਂ ਦੇ ਖਾਤਰ। ਦੇਖੋ, ਮਰ ਜਾਣਾ ਹਰੇਕ ਨੇ ਇੱਥੇ। ਮੈਂ ਪਹਿਲਾਂ ਵੀ ਕਿਹਾ ਸੀ, ਬਾਤਾਂ ਉਹਨਾਂ ਦੀਆਂ ਪੈਂਦੀਆਂ ਨੇ, ਜੱਗ ਉਹਨਾਂ ਨੂੰ ਸਲਾਹੁੰਦਾ ਗਾ ਜਿਹੜਾ ਇਸ ਕੌਮ ਦੀ ਖਾਤਰ ਕੁਝ ਨਾ ਕੁਝ ਕਰ ਜਾਵੇ, ਆਪਣੀ ਕੌਮ ਖਾਤਰ, ਆਪਣੀ ਪੰਜਾਬ ਖਾਤਰ, ਆਪਣੀ ਪੰਜਾਬੀਅਤ ਖਾਤਰ, ਇਸ ਦੇਸ਼ ਦੀ ਖਾਤਰ। ਪਰ ਇਸ ਦੇਸ਼ ਦੀ ਖਾਤਰ ਤਾਂ 93% ਕਹਿੰਦੇ ਸਿੱਖਾਂ ਦੀਆਂ ਕੁਰਬਾਨੀਆਂ ਹੋਈਆਂ ਨੇ ਤੇ 93% ਵਾਲੇ ਅੱਜ ਰੁਲ ਰਹੇ ਨੇ, ਅੱਜ ਫਾਂਸੀ ਦੀਆਂ ਚੱਕੀਆਂ ਪੀਸ ਰਹੇ ਨੇ, ਅੱਜ ਉਹਨਾਂ ਤੇ ਜ਼ੁਲਮ ਹੋ ਰਿਹਾ ਗਾ। ਤੇ ਇਸ ਕਰਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਮਾਮਲਾ ਹੈਗਾ, ਜਿਹੜਾ ਕਿ 10 ਮਾਰਚ ਨੂੰ ਸੈਸ਼ਨ ਸ਼ੁਰੂ ਹੋਣਾ ਗਾ, 12 ਮਾਰਚ ਨੂੰ ਤਰੀਕ ਆ। ਪਹਿਲਾਂ ਕਿਹਾ ਜਾ ਰਿਹਾ ਸੀ ਕਿ 11 ਮਾਰਚ ਨੂੰ ਭਾਈ ਅੰਮ੍ਰਿਤਪਾਲ ਸਿੰਘ ਸੈਸ਼ਨ ਦੇ ਵਿੱਚ ਜਾ ਸਕਦੇ ਆ। ਅੱਜ ਵਕੀਲ ਸਾਹਿਬ ਨੇ ਇੱਕ ਖੁਲਾਸਾ ਹੋਰ ਕੀਤਾ ਕਿ 12 ਮਾਰਚ ਨੂੰ ਜਿਹੜਾ ਕਿ ਕਲੀਅਰ ਹੋ ਜਾਵੇਗਾ ਕਿ ਪਰੋਲ ਮਿਲੂਗੀ ਪੱਕੀ, 3 ਦਿਨਾਂ ਦੀ ਪਰੋਲ ਮਿਲੂਗੀ ਤੇ ਸੈਸ਼ਨ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੇ ਜਾਣਾ। ਪਰ ਉਹ ਖੁੱਲ੍ਹ ਕੇ ਕਿਉਂ ਨਹੀਂ ਬੋਲਦੇ? ਕਿਉਂਕਿ ਉਹਨਾਂ ਨੂੰ ਪਤਾ ਹੈਗਾ, ਮਾਫ ਕਰਨਾ, ਕਿ ਸਰਕਾਰਾਂ ਘੱਟ, ਸਾਡੇ ਜਿਹੜੇ ਵਿੱਚ ਪਿੱਠੂ ਬੈਠੇ ਨੇ ਉਹ ਜ਼ਿਆਦੇ ਦੋਗਲੇ ਲੋਕ ਨੇ ਜਿਹੜੇ, ਉਹ ਜ਼ਿਆਦੇ ਰੌਲਾ ਪਾਉਂਦੇ ਆ। ਫਿਰ ਸਾਡਾ ਮੀਡੀਆ, ਅਖੌਤੀ ਮੀਡੀਆ, ਪਾਲਤੂ ਮੀਡੀਆ, ਗੋਦੀ ਮੀਡੀਆ, ਜਿੰਨੇ ਵੀ ਨਾਂ ਲੈ ਲਓ ਓਨੇ ਘੱਟ ਆ।
ਉਹ ਉਸ ਤੋਂ ਵੀ ਜ਼ਿਆਦਾ ਅੱਗੇ ਲੰਘ ਚੁੱਕਿਆ ਗਾ। ਉਹ ਸਿੱਖਾਂ ਦਾ, ਜੇ ਸਿੱਖ ਸਿੱਧਾ ਤੁਰਦਾ ਤੁਰਦਾ ਮਾੜਾ ਜਿਹਾ ਐਂ ਹੋ ਜੇ ਨਾ, ਤੇ ਫਿਰ ਵੀ ਉਹ ਕਹਿ ਦਿੰਦੇ ਸਿੱਖ ਜੀ ਐਂ ਤੁਰ ਪਿਆ ਜੀ, ਐਂ ਤੁਰ ਪਿਆ, ਇੱਧਰ ਨੂੰ ਤੁਰਨਾ ਸੀ ਉਹਨੇ। ਕਹਿਣ ਦਾ ਭਾਵ ਕਿ ਹਰ ਇੱਕ ਗੱਲ ਉੱਤੇ ਉਹਨਾਂ ਨੇ ਸਿੱਖਾਂ ਨੂੰ ਲਪੇਟਣਾ ਗਾ। ਪਰ ਸਾਡੀ ਕਮਜ਼ੋਰੀ, ਸਾਡੀ ਸੰਸਥਾ ਜਿਹਨੂੰ ਸਾਡੇ ਤੇ ਸਾਨੂੰ ਜਿਹਤੇ ਯਕੀਨ ਸੀ, ਸ਼੍ਰੋਮਣੀ ਕਮੇਟੀ, ਨਾ ਆਪਦਾ ਅਖਬਾਰ ਤਿਆਰ ਕਰ ਸਕੀ, ਨਾ ਆਪਦਾ ਕੋਈ ਮੀਡੀਆ ਤਿਆਰ ਕਰ ਸਕੀ, ਨਾ ਆਪਦਾ ਕੋਈ ਯੂਨੀਵਰਸਿਟੀ, ਨਾ ਕਾਲਜ, ਨਾ ਕੁਛ ਹੋਰ, ਕੁਝ ਨਹੀਂ ਤਿਆਰ ਕੀਤਾ। ਸਿਰਫ ਆਪਣਿਆਂ ਨੇ ਜਿਹੜਾ ਹਾਹੂ ਲਾਇਆ ਗਾ, ਆਪਣਿਆਂ ਨੇ, ਡੋਗਰਿਆਂ ਨੇ ਜਿਹੜਾ ਕਿ ਜਿਹੜਾ ਸਿੱਖੀ ਦਾ ਨੁਕਸਾਨ ਕਰ ਬੈਠੇ ਨੇ। ਇਹ ਦੂਜਿਆਂ ਦੇ ਆਸਰੇ ਚੱਲਦੇ ਰਹੇ ਅੱਜ ਤੱਕ, ਤੇ ਇਸ ਕਰਕੇ ਜਿਹੜਾ ਸਿੱਖ ਕੌਮ ਦਾ ਜਿਹੜਾ ਸਭ ਤੋਂ ਨੁਕਸਾਨ ਸ਼੍ਰੋਮਣੀ ਕਮੇਟੀ ਨੇ ਕੀਤਾ। ਤੇ ਉੱਤੇ ਕੌਣ ਸੀ? ਬਾਦਲ ਕਾ ਲਾਣਾ। ਬਾਦਲ ਕੇ ਦੂਜੇ ਦੁਸ਼ਮਣ ਆ ਸਿੱਖਾਂ ਦੇ। ਅੱਜ ਸਿੱਖ ਕਹਿੰਦੇ ਆ ਕਿ ਬਾਦਲ ਹੀ ਸਾਰਾ ਕੁਛ ਆ। ਹੁਣ ਕਈ ਕਹਿੰਦੇ ਆ ਜੀ ਬਾਦਲ ਨੇ ਕਣਕ ਦੇਤੀ, ਲੋਕ ਤਾਂ ਇੱਥੋਂ ਤੱਕ ਜ਼ਮੀਰਾਂ ਲੋਕਾਂ ਦੀਆਂ ਮਾਰ ਛੱਡੀਆਂ ਨੇ। ਮਾਫ ਕਰਨਾ, ਗਰੀਬ ਬੰਦੇ ਦਾ ਠੀਕ ਆ ਕਿ ਉਹਨੂੰ ਹੁੰਦਾ ਗਾ ਵੀ ਯਾਰ ਸਾਨੂੰ ਜੋ ਕੁਝ ਫਰੀ ਦਾ ਮਿਲਦਾ ਠੀਕ ਆ ਕਿ ਸਾਨੂੰ ਸਾਡਾ ਚੁੱਲ੍ਹਾ ਜਿਹੜਾ ਚੱਲਦਾ ਰਹੇ। ਪਰ ਭਰਾਵੋ, ਜੇ ਚੁੱਲ੍ਹਾ ਨਾ ਇਹਨਾਂ ਤੋਂ, ਇਹ ਭਿਖਾਰੀ ਨਾ ਬਣੋ ਤੁਸੀਂ। ਤੁਹਾਡੇ ਮੁੰਡੇ ਪੜ੍ਹ ਲਿਖ ਕੇ ਸਭ ਕੁਝ ਕਰ ਸਕਦੇ ਆ, ਇਹਨਾਂ ਤੋਂ ਡਾਂਗ ਨਾਲ ਨੌਕਰੀ ਲੈ ਸਕਦੇ ਆ, ਪਰ ਅਸੀਂ ਆਪਣੇ ਧੜਿਆਂ ਦੇ ਵਿੱਚ ਵੰਡੇ ਹੋਏ ਆ, ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਆ। ਇਸ ਕਰਕੇ ਸਾਡੀਆਂ ਕਮਜ਼ੋਰੀਆਂ ਸਾਨੂੰ ਹੀ ਮਾਰ ਰਹੀਆਂ ਨੇ। ਤੇ ਇਹ ਭੀਖਾਂ ਕਿਉਂ ਮੰਗ ਰਹੇ ਨੇ? ਕਦੇ ਕਿਸੇ ਨੇ ਸਵਾਲ ਨਹੀਂ ਕੀਤਾ, ਨਾ ਹੀ ਕਦੇ ਕਿਸੇ ਨੇ ਹਿੰਮਤ ਕਰੀ ਆ ਭਾਈ ਇੱਕ ਪਿੰਡ ਇਕੱਠਾ ਹੋ ਜੇ। ਇੱਕ ਨਹੀਂ ਤਾਂ ਤੇ ਚਾਰ ਜਣੇ ਇਕੱਠੇ ਨਹੀਂ ਹੁੰਦੇ। ਇਹ ਸਾਨੂੰ ਡੋਬ ਕੇ ਬਹਿ ਗਿਆ। ਭਾਈ ਅੰਮ੍ਰਿਤਪਾਲ ਸਿੰਘ ਕੌਮ ਦੀ ਆਵਾਜ਼ ਬਣੂਗਾ। 2027 ਦੇ ਵਿੱਚ ਪੱਕਾ ਮੁੱਖ ਮੰਤਰੀ ਦਾ ਜਿਹੜਾ ਅਹੁਦਾ ਗਾ, ਉਹ ਪ੍ਰਾਪਤ ਹੋਊਗਾ। ਸਿੱਖ ਕੌਮ ਦੀ ਹਨੇਰੀ ਆਉਣ ਵਾਲੇ ਟਾਈਮ ਦੇ ਵਿੱਚ ਐਸੀ ਝੁੱਲੇਗੀ ਜਿਹੜੀ ਕਿ ਸਾਰਿਆਂ ਨੂੰ ਪੂੰਝ ਕੇ ਲੈ ਜਾਵੇਗੀ, ਕਿਉਂਕਿ ਆਪਾਂ ਰੋਜ਼ ਪੜ੍ਹਦੇ ਹਾਂ ਅਰਦਾਸ ਦੇ ਵਿੱਚ, ਰਾਜ ਕਰੇਗਾ ਖਾਲਸਾ। ਉਹ ਰਾਜ ਖਾਲਸੇ ਦਾ ਜਲਦੀ ਆਉਣ ਵਾਲਾ ਗਾ। ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਕੀਤਾ ਸੀ ਤੇ ਉਹ ਰਾਜ ਖਾਲਸੇ ਨੇ ਕਰਨਾ ਗਾ। ਇੱਥੇ ਚਾਹੇ ਲੱਖ ਤੁਸੀਂ ਮੀਡੀਆ ਰੌਲਾ ਪਾ ਲੇ, ਲੱਖ ਦੁਸ਼ਮਣ ਸਾਡਾ ਰੌਲਾ ਪਾ ਲੇ, ਲੱਖ ਸਾਡੇ ਹੀ ਆਪਣੇ ਇੱਕ ਦੂਜੇ ਦੇ ਟੰਗਾਂ ਖਿੱਚੀ ਜਾਣ, ਪਰ ਜਦੋਂ ਅਕਾਲ ਪੁਰਖ ਸਾਹਿਬ ਨੇ ਨਿਗਾਹ ਜਿਹੜੀ ਮਿਹਰ ਦੀ ਕਰਤੀ, ਤਾਂ ਫਿਰ ਸਾਰੇ ਹੀਲੇ ਵਸੀਲੇ ਸਾਰੇ ਆਪ ਹੀ ਹੋ ਜਾਂਦੇ ਆ। ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਆ, ਉਹ ਜਲਦੀ ਹੋਣ ਵਾਲੀ ਆ। ਤੇ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ ਆ, ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ, ਉਹਦੇ ਨੂੰ ਵੀ ਜਿਹੜਾ ਹੁੰਗਾਰਾ ਜ਼ਰੂਰ ਦਿਓ। ਨੌਜਵਾਨਾਂ ਨੂੰ ਬੇਨਤੀ ਆ, ਕਿਉਂਕਿ ਨੌਜਵਾਨ ਕਹਿੰਦੇ ਇੱਕ ਰੀੜ੍ਹ ਦੀ ਹੱਡੀ ਹੁੰਦੇ ਆ, ਉਹਨਾਂ ਨੇ ਸਾਰਾ ਕੁਝ ਚੱਕਣਾ ਹੁੰਦਾ ਗਾ, ਮੂਹਰੇ ਲਾ ਕੇ ਤੁਰਨਾ ਹੁੰਦਾ ਗਾ ਤੇ ਉਹਨਾਂ ਨੇ ਹੀ ਪਹਾੜ ਪਰੇ ਕਰਨੇ ਹੁੰਦੇ ਆ। ਤੇ ਇਸ ਕਰਕੇ ਬੇਨਤੀ ਤਾਂ ਹਰ ਬੱਚੇ ਤੋਂ ਲੈ ਕੇ ਸਾਡੇ ਬਜ਼ੁਰਗ ਤੱਕ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਜਿਹੜੇ ਨਾਲ ਤੁਸੀਂ ਜੇਕਰ ਤੁਰੋਗੇ ਸੱਚੇ ਮਨ ਦੇ ਨਾਲ, ਕਿਉਂਕਿ ਜੇਕਰ ਤੁਸੀਂ ਚਾਹੁੰਦੇ ਹੋ ਪੰਜਾਬ ਦਾ ਭਲਾ, ਜੇਕਰ ਤੁਸੀਂ ਚਾਹੁੰਦੇ ਹੋ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਜਾਏ, ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡੇ ਪੁੱਤ ਬਚ ਸਕਣ, ਸਾਡੇ ਪੁੱਤ ਨਸ਼ਿਆਂ ਤੇ ਨਾ ਲੱਗਣ, ਇੱਥੇ ਜਿਹੜੇ ਦਰਿਆ ਨਸ਼ੇ ਦੇ ਚੱਲ ਰਹੇ ਆ, ਠੇਕੇ ਦੇ ਠੇਕੇ ਖੁੱਲ੍ਹ ਰਹੇ ਆ ਸ਼ਰਾਬਾਂ ਦੇ, ਓਨੇ ਸਕੂਲ ਨਹੀਂ ਹੋਣੇ ਜਿੰਨੇ ਠੇਕੇ ਨੇ। ਤੇ ਇਸ ਕਰਕੇ ਜਿਹੜਾ ਇਹਨਾਂ ਨੂੰ ਰੋਕਥਾਮ ਤਾਂ ਹੀ ਪਾਈ ਜਾਊਗੀ ਜੇ ਤੁਸੀਂ ਸੱਚੇ ਮਾਰਗ ਤੇ ਚੱਲੋਗੇ, ਸੱਚ ਦਾ ਸਾਥ ਦਿਓਗੇ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਰਿਹਾਈ ਉਹ ਜਲਦੀ ਹੋਣ ਵਾਲੀ ਆ, ਉਹਦੇ ਤੁਹਾਨੂੰ ਖੁਸ਼ਖਬਰੀ ਦੇਵਾਂਗੇ। ਬੇਸ਼ੱਕ ਢੋਲ ਵੱਜਣਗੇ, ਕਿਉਂਕਿ ਆਪਾਂ ਚੀਕਾਂ ਪੈਂਦੀਆਂ ਦੇਖਣੀਆਂ, ਉਹਦੇ ਪਤਾ ਲੱਗ ਜਾਊ। ਬੇਸ਼ੱਕ ਤਾਂ ਅੱਜ ਪਤਾ ਲੱਗ ਚੁੱਕਿਆ ਹੈਗਾ ਕਿ ਕੌਣ ਕਿੱਥੇ ਖੜ੍ਹਾ ਹੈਗਾ, ਕੌਣ ਵਿਰੋਧ 'ਚ ਆ, ਕੌਣ ਆ ਉਹਦੇ ਵਿੱਚ ਆ, ਪਰ ਅਜੇ ਕੁਝ ਬਿੱਲੇ ਲੁਕੇ ਹੋਏ ਨੇ, ਉਹਦੇ ਉਹ ਬਾਹਰ ਆ ਜਾਣਗੇ। ਇਸ ਕਰਕੇ ਤੁਹਾਨੂੰ ਬੇਨਤੀ ਹੈ, ਦੁਬਾਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਮੈਂ ਰਿਣੀ ਆ। ਕਮੈਂਟ ਤੁਸੀਂ ਜੋ ਕਰਦੇ ਹੋ, ਇੱਕ ਹਨੇਰੀ ਝੁਲਾ ਦਿਓ ਤੇ ਜਿਹੜੇ ਜਿੰਨੇ ਕਮੈਂਟ ਹੋਣੇ ਚਾਹੀਦੇ ਪਰ ਓਨੇ ਨਹੀਂ ਹੁੰਦੇ। ਵੀਡੀਓ ਤੁਸੀਂ ਦੇਖਦੇ ਹੋ ਸਾਰੇ ਤੇ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।